ਐਕਟਿਵਾ ਦੇ ਉੱਤੇ ਆਏ ਦੋ ਮੁੰਡਿਆਂ ਦੇ ਨਾਲ ਇੱਕ ਔਰਤ ਪਿਓ ਪੁੱਤ ਦੇ ਨਾਲ ਉਸ ਵਕਤ ਮਾੜੀ ਕਰਕੇ ਜਦੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਪਿਓ ਪੁੱਤ ਆਪਣੇ ਰਿਸ਼ਤੇਦਾਰਾਂ ਦੇ ਜਾ ਰਹੇ ਸੀ ਤਾਂ ਕੋਲਡ ਡਰਿੰਕ ਪੀਣ ਲੱਗਦੇ ਨੇ, ਤਾਂ ਰਾਹ ਦੇ ਵਿੱਚ ਐਕਟਿਵਾ ਸਵਾਰ ਦੋ ਮੁੰਡਿਆਂ ਸਣੇ ਇਸ ਔਰਤ ਦੇ ਵੱਲੋਂ ਪਿਓ ਪੁੱਤ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਬੈਗ ਦੇ ਵਿੱਚ ਉਹਨਾਂ ਦੇ ਢਾਈ ਲੱਖ ਰੁਪਏ ਸੀ ਤਾਂ ਬੈਗ ਖੋ ਕੇ ਫਰਾਰ ਹੋ ਗਏ। CCTV ਤਸਵੀਰਾਂ ਸਾਹਮਣੇ ਆਈਆਂ ਨੇ। CCTV ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਐਕਟਿਵਾ ਦੇ ਉੱਤੇ ਦੋ ਮੁੰਡਿਆਂ ਦੇ ਨਾਲ ਇੱਕ ਔਰਤ ਵੀ ਬੈਠੀ ਹੈ। ਨੀਅਤ ਇੰਨੀ ਮਾੜੀ ਹੋਈ ਕਿ ਪਿਓ ਪੁੱਤ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਪਿਓ ਪੁੱਤ ਦੇ ਹੱਥ ਦੇ ਵਿੱਚ ਬੈਗ ਸੀ ਜਿਸ ਦੇ ਵਿੱਚ ਢਾਈ ਲੱਖ ਰੁਪਏ ਸੀ ਤੇ ਇਹ ਬੈਗ ਉੱਥੋਂ ਖੋ ਕੇ ਫਰਾਰ ਹੋ ਗਏ। CCTV ਤਸਵੀਰਾਂ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਲੁਟੇਰਿਆਂ ਦੇ ਹੌਸਲੇ ਬੇਖੌਫ ਹੁੰਦੇ ਜਾ ਰਹੇ ਨੇ। ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਨਾਭਾ ਦੀ ਅਨਾਜ ਮੰਡੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪਿਓ ਪੁੱਤ ਜੋ ਧੂਰੀ ਬੈਂਕ ਤੋਂ ਢਾਈ ਲੱਖ ਰੁਪਏ ਰਕਮ ਲੈ ਕੇ ਆਪਣੇ ਨਾਭਾ ਰਿਸ਼ਤੇਦਾਰਾਂ ਨੂੰ ਦੇਣ ਆਏ ਸਨ ਤਾਂ ਉਹਨਾਂ ਦਾ ਬੇਟਾ ਕਹਿਣ ਲੱਗਿਆ ਕਿ ਗੋ- ਜਿਹੜੀ ਆ ਕੋਲਡ ਡਰਿੰਕ ਪੀਣੀ ਹੈ। ਜਦੋਂ ਰੁੱਕ ਕੇ ਕੋਲਡ ਡਰਿੰਕ ਪੀਣ ਲੱਗੇ ਤਾਂ ਅਣਪਛਾਤੇ ਐਕਟਿਵਾ ਸਵਾਰ ਆਉਂਦੇ ਨੇ ਤਾਂ ਢਾਈ ਲੱਖ ਰੁਪਏ ਦੀ ਰਕਮ ਲੁੱਟ ਕੇ ਰਫੂ ਚੱਕਰ ਹੋ ਕੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਹੁਣ ਪਿਓ ਪੁੱਤਾਂ ਰੋ ਰੋ ਬੁਰਾ ਹਾਲ ਹੈ। ਅੱਖਾਂ ਦੇ ਵਿੱਚ ਹੰਝੂ ਲੈ ਕੇ ਇਹਨਾਂ ਦੇ ਵੱਲੋਂ ਸਾਰੀ ਘਟਨਾ ਬਿਆਨ ਕੀਤੀ ਗਈ ਕਿ ਕਿੰਜ ਲੁਟੇਰਿਆਂ ਦੇ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ, ਪਿਓ ਪੁੱਤ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਫੜਿਆ ਜਾਵੇ ਤੇ ਉਹਨਾਂ ਦੀ ਜੋ ਰਕਮ ਹੈ ਢਾਈ ਲੱਖ ਦੇ ਕਰੀਬ ਉਹ ਵਾਪਸ ਕੀਤੀ ਜਾਵੇ। ਸੋ CCTV ਤਸਵੀਰਾਂ ਦੇ ਵਿੱਚ ਵਾਰਦਾਤ ਕੈਦ ਹੋਈ ਹੈ। ਦੋ ਮੁੰਡੇ ਨੇ ਐਕਟਿਵਾ ਤੇ ਨਾਲ ਉਹਨਾਂ ਦੀ ਇੱਕ ਔਰਤ ਵੀ ਹੈ, ਜਿਨ੍ਹਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਢਾਈ ਲੱਖ ਵਾਲਾ ਬੈਗ ਖੋ ਕੇ ਫਰਾਰ ਹੋ ਕੇ ਤਸਵੀਰਾਂ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋਈ। ਰੋਂਦੇ ਹੋਏ ਪਿਓ ਪੁੱਤ ਦੇ ਵੱਲੋਂ ਦੱਸਿਆ ਗਿਆ ਕਿ ਉਹ ਕੋਲਡ ਡਰਿੰਕ ਪੀਣ ਦੇ ਲਈ ਖੜੇ ਸੀ ਦੁਕਾਨ ਦੇ, ਇੰਨੇ ਦੇ ਵਿੱਚ ਐਕਟਿਵਾ ਸਵਾਰ ਹੋ ਕੇ ਲੁਟੇਰੇ ਆਏ, ਜਿਨ੍ਹਾਂ ਨੇ ਉਹਨਾਂ ਦਾ ਬੈਗ ਖੋਹ ਲਿਆ, ਜਿਸ ਨੂੰ ਲੈ ਕੇ ਰੋ ਰੋ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਫੜਿਆ ਜਾਵੇ।